ਇਹ ਹੁਣ ਗੱਭਣ ਕਿੰਨੇ ਟਾਈਮ ਦੀ ਹੈਗੀ?
ਹੁਣ 4 ਮਹੀਨਿਆਂ ਦੀ ਹੈ ਜੀ।
4 ਮਹੀਨਿਆਂ ਦੀ ਚੈੱਕ ਪਾਸ ਆ ਆਪਣੀ ਕਰਾਈ।
ਹਾਂ, ਚੈੱਕ ਪਾਸ।
ਤੇ ਹੁਣ ਆਪਾਂ ਬਾਈ ਦੇ ਨਾਲ ਰੇਟ ਦੀ ਗੱਲ ਕਰਦੇ ਆਂਗੇ, ਉਸ ਤੋਂ ਬਾਅਦ ਤੁਹਾਨੂੰ ਤੋਰ ਕੇ ਦਿਖਾਵਾਂਗੇ। ਤੇ ਬਾਈ ਰੇਟ ਕਰੀ, ਫੇਸ ਦੀ ਕੁਆਲਿਟੀ ਦੇਖ ਸਕਦੇ ਹੋ ਤੁਸੀਂ, ਤੇ ਸੰਭੀ ਵੀ ਚੰਗੀ ਹੈਗੀ। ਨੀਲੀ ਰਾਵੀ ਦੇ ਸੀਮਨ ਤੁਸੀਂ ਚੰਗੇ ਭਰਾ ਕੇ ਇਹਦੇ ਤੋਂ ਵਧੀਆ ਬੱਚੇ ਤੁਸੀਂ ਲੈ ਸਕਦੇ ਹੋਗੇ। ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਆ ਸਾਰਿਆਂ ਦਾ Dhaliwal Dairy Farm ਦੇ ਉੱਤੇ। ਦੋਸਤੋ, ਅੱਜ ਦੀ ਵੀਡੀਓ ਬਣਾ ਰਹੇ ਹਾਂ ਆਪਾਂ ਪਿੰਡ ਆਦਮਪੁਰਾ, ਤਹਿਸੀਲ ਰਾਮਪੁਰਾ ਫੂਲ ਤੇ ਜ਼ਿਲ੍ਹਾ ਬਠਿੰਡਾ। ਸਾਹਮਣੇ ਜਿਹੜੀ ਤੁਸੀਂ ਮੱਝ ਦੇਖ ਰਹੇ ਹੋ, ਨੀਲੀ ਰਾਵੀ ਦੇ ਵਿੱਚ ਪੈਂਦੀ ਹੈਗੀ, ਇਹ ਵਿਕਾਊ ਹੈਗੀ। ਕੱਦ ਕਾਠ ਜਿਵੇਂ ਨੀਲੀ ਰਾਵੀ ਦਾ ਹੁੰਦਾ ਗਾ, ਮਧਰੀ ਗੋਡੀ ਤੇ ਉੱਤੋਂ ਭਾਰੀ, ਉਸ ਟਾਈਪ ਦੀ ਹੈਗੀ। ਤੇ ਬਾਕੀ ਜੋ ਮਾਰਕਿੰਗ ਹੈਗੀ ਉਹ ਵੀ ਸਾਰੀ ਪੂਰੀ ਹੈਗੀ, ਅੱਖਾਂ ਦੇ ਵਿੱਚ ਵੀ ਜਵਾਬ ਹੈਗਾ ਗਾ। ਤੇ ਬਾਕੀ ਥਣ ਲੇਵੇ ਦੀ ਸਾਫ਼ ਲੱਗਦੀ ਹੈਗੀ, ਤੋਕੜ ਗੱਭਣ ਆ ਇਹ। ਤੇ ਬੱਚਾ ਇਹਦੇ ਮਗਰ ਹੈਗਾ ਗਾ ਕੱਟਾ, ਸਾਹਮਣੇ ਤੁਸੀਂ ਖੜਾ ਦੇਖ ਸਕਦੇ ਹੋ। ਤੇ ਬਾਕੀ ਡਿਟੇਲ ਆਪਾਂ ਤੁਹਾਨੂੰ ਸਾਰੀ ਲੈ ਕੇ ਦੇਵਾਂਗੇ ਵੀ ਕਿਹੜੇ ਸੂਏ ਆ, ਕਿੰਨਾ ਦੁੱਧ ਆ, ਕਿੰਨੇ ਟਾਈਮ ਦੀ ਗੱਭਣ ਹੈਗੀ। ਤੇ ਵੀਡੀਓ ਦੇ ਵਿੱਚ ਐਂਡ ਤੱਕ ਜੁੜੇ ਰਹੋ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਕਰ ਲਿਓ ਫੋਲੋ। ਤੇ ਆਪਾਂ ਥੋੜੀ ਗੱਲਬਾਤ ਕਰਾਉਂਦੇ ਆ ਬਾਈ ਦੇ ਨਾਲ, ਉਸ ਤੋਂ ਬਾਅਦ ਤੋਰ ਕੇ ਦਿਖਾਵਾਂਗੇ, ਰੇਟ ਵੀ ਵੀਡੀਓ ਦੇ ਵਿੱਚ ਹੀ ਹੋਊਗਾ। ਤੇ ਸਕਰੀਨ ਦੇ ਉੱਤੇ ਨੰਬਰ ਚੱਲੀ ਜਾਂਦਾ, ਤੁਸੀਂ ਆਪਦੀ ਫੁੱਲ ਤਸੱਲੀ ਕਰਕੇ ਇੱਥੇ ਆ ਕੇ ਬਾਈ ਨਾਲ ਗੱਲਬਾਤ ਕਰਕੇ ਫੇਰ ਤੁਸੀਂ ਮੱਝ ਨੂੰ ਖਰੀਦ ਸਕਦੇ ਹੋ। ਤੇ ਆਜੋ ਆਪਾਂ ਬਾਈ ਨਾਲ ਗੱਲਬਾਤ ਕਰਾਉਂਦੇ ਆ ਸਾਰੀ, ਤੇ ਉਸ ਤੋਂ ਬਾਅਦ ਤੁਹਾਨੂੰ ਆਪਾਂ ਮੱਝ ਤੋਰ ਕੇ ਦਿਖਾਵਾਂਗੇ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਬਾਈ ਸਭ ਤੋਂ ਪਹਿਲਾਂ ਤਾਂ ਆਪਣਾ ਨਾਮ ਦੱਸ ਦਿਓ।
ਨਾਂ ਜਗਸੀਰ ਸਿੰਘ ਹੈ ਜੀ।
ਠੀਕ ਹੈ। ਤੇ ਬਾਈ ਜਿਹੜੀ ਆਪਾਂ ਇਹ ਮੱਝ ਵੇਚਣ ਲੱਗੇ ਆਂਗੇ, ਤੇ ਇਹ ਆਪਣੇ ਘਰ ਦੀ ਹੈਗੀ?
ਹਾਂ, ਘਰ ਦੀ ਹੈ ਪਿਛਲੇ ਸੂਏ ਦੀ।
ਠੀਕ ਆ। ਤੇ ਕਿਹੜੇ ਸੂਏ ਲਈ ਇਹ ਗੱਭਣ ਹੈਗੀ?
ਇਹ ਹੁਣ ਚੌਥੇ ਸੂਏ ਆ।
ਚੌਥੇ ਸੂਏ ਲਈ ਗੱਭਣ ਹੈਗੀ।
ਹਾਂ।
ਤੀਜਾ ਸੂਆ ਆਪਾਂ ਯਾਨੀ ਕਿ ਘਰੇ ਚੋਈ ਹੈਗੀ।
ਚੋਲੀ, ਹਾਂ।
ਠੀਕ ਹੈ। ਤੇ ਇਹ ਹੁਣ ਗੱਭਣ ਕਿੰਨੇ ਟਾਈਮ ਦੀ ਹੈਗੀ?
ਹੁਣ 4 ਮਹੀਨਿਆਂ ਦੀ ਹੈ ਜੀ।
4 ਮਹੀਨਿਆਂ ਦੀ ਚੈੱਕ ਪਾਸ ਆ ਆਪਣੀ ਕਰਾਈ ਵੀ ਆ।
ਹਾਂ, ਚੈੱਕ ਪਾਸ। ਕਰਾਈ ਵੀ ਹੈ ਤਾਂ ਮਹੀਨਾ ਹੋ ਗਿਆ, 3 ਮਹੀਨਿਆਂ ਵਿੱਚ ਉੱਤੇ।
ਠੀਕ ਆ, ਆਪਾਂ ਚੈੱਕ ਕਰਾਤੀ ਸੀਗੀ।
ਹਾਂ,
ਤੇ ਜੇ ਕਿਸੇ ਨੇ ਲੈ ਕੇ ਜਾਣੀ ਆ, ਉਹ ਚੈੱਕ ਕਰਾ ਕੇ ਲਿਆ ਸਕਦਾ?
ਉਹ ਆਪਦੀ ਚੈੱਕ ਕਰਾਵੇ ਬਸ।
ਠੀਕ ਆ, ਉਹ ਆਪਦੀ ਚੈੱਕ ਕਰਾ ਕੇ ਤਸੱਲੀ ਕਰਕੇ ਲਿਆ ਸਕਦਾ ਹੈ ਨਾ।
ਹਾਂ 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 ਭਾਈ, ਹਾਂ।
ਤੇ ਆਪਣੀ ਚੈੱਕ ਕਰਾਈ ਵੀ ਹੈ।
ਹਾਂ।
ਠੀਕ ਆ। ਤੇ ਇਸ ਵਕਤ ਹੁਣ ਦੁੱਧ ਕਿੰਨਾ ਹੋਊਗਾ?
ਹੁਣ 4 ਕਿਲੋ ਇੱਕ ਟਾਈਮ ਹੈ, ਤਿੰਨ ਹੱਥ ਨੇ ਚੋ।
4 ਕਿੱਲੋ ਇੱਕ ਡੰਗ ਦਾ ਦੁੱਧ ਹੈ।
ਹਾਂ, ਇੱਕ ਟਾਈਮ ਚੋ।
ਇੱਕ ਟਾਈਮ ਮਿਲਦੀ ਆ? ਠੀਕ ਆ, ਇੱਕ ਟਾਈਮ ਹੀ ਚੋਂਦੇ ਹੋ। ਠੀਕ ਆ। ਤੇ ਕਿਹੜੇ ਟਾਈਮ ਚੋਂਦੇ ਹੋ?
ਹੱਥ ਨੇ ਚੋ ਲਈ ਦੀ।
ਅੱਛਾ, ਆਥਣੇ ਸ਼ਾਮ ਨੂੰ ਚੋ ਲੈਂਦੇ ਹੋ।
ਹਾਂ।
ਠੀਕ ਹੈ। ਤੇ ਊਂ ਕਿਵੇਂ ਹੈਗੀ ਜੀ, ਠੰਡੀ ਸੀਲ ਹੈਗੀ?
ਹਾਂ ਹਾਂ, ਕੋਈ ਬੰਦਾ ਚੋਲੇ, ਬੁੜੀ ਚ ਸਾਡੇ ਤਾਂ ਬੁੜੀਆਂ ਚੋਂਦੀਆਂ ਅੱਡੋ ਅੱਡੀ ਵੀ ਹੱਥ ਨੇ ਚਲ ਚੋ ਲੈਂਦੇ ਨੇ।
ਅੱਛਾ, ਠੀਕ ਆ। ਤੇ ਊਂ ਚੋਣ ਚਾਣ ਚੂੰ ਕਿਵੇਂ ਆ? ਓਕੇ ਆ, ਸਾਫ ਸੁਥਰੀ ਆ?
ਹੁਣ ਠੀਕ ਆ ਬਸ, ਹਾਂ। ਹਾਂ, ਕੋਈ ਭੋਰ ਨਹੀਂ ਮਾਰਨੀ।
ਠੀਕ ਆ। ਤੇ ਬੱਚਾ ਹੈਗਾ ਕੱਟਾ ਹੈ ਨਾ?
ਹਾਂ,
ਬੱਚਾ ਹੈਗਾ ਦੋਸਤੋ ਕੱਟਾ। ਇੱਧਰ ਤੁਹਾਨੂੰ ਆਪਾਂ ਦਿਖਾ ਦਿੰਨੇ ਆ ਇੱਕ ਵਾਰੀ, ਪਹਿਲਾਂ ਵੀ ਤੁਹਾਨੂੰ ਨਿਗਾਹ ਮਰਾਤੀ ਸੀਗੀ। ਤੇ ਨੀਲੀ ਰਾਵੀ ਦੇ ਵਿੱਚ ਹੀ ਇਹ ਪੈਂਦਾ ਗਾ, ਤੇ ਅੱਖਾਂ ਦੇ ਵਿੱਚ ਜਵਾਬ ਹੈਗੇ ਹੈਗੇ ਇਹਦੇ ਵੀ, ਤੇ ਮੱਝ ਦੇ ਵੀ ਅੱਖਾਂ ਦੇ ਵਿੱਚ ਜਵਾਬ ਹੈਗੇ ਹੈਗੇ। ਤੇ ਬਾਕੀ ਜਿੱਦਾਂ ਨੀਲੀ ਰਾਵੀ ਦਾ ਢਾਂਚਾ ਹੁੰਦਾ ਗਾ, ਉਸ ਤਰ੍ਹਾਂ ਦੇ ਢਾਂਚੇ ਦੀ ਇਹ ਹੈਗੀ ਹੈਗੀ। ਤੇ ਥਣ ਥੁਣ ਵੀ ਚੰਗੇ ਹੈਗੇ, ਵਧੀਆ ਮੋਟੇ ਥਣ ਹੈਗੇ।
ਤੇ ਮਧਰੀ ਗੋਡੀ ਆ, ਜਿਵੇਂ ਤੁਹਾਨੂੰ ਪਤਾ ਹੀ ਆ, ਆਪਾਂ ਪਹਿਲਾਂ ਵੀ ਦੱਸਿਆ। ਤੇ ਨੀਲੀ ਰਾਵੀ ਦੇ ਸੀਮਨ ਤੁਸੀਂ ਚੰਗੇ ਭਰਾ ਕੇ ਇਹਦੇ ਤੋਂ ਵਧੀਆ ਬੱਚੇ ਤੁਸੀਂ ਲੈ ਸਕਦੇ ਹੋਗੇ। ਤੇ ਹੁਣ ਆਪਾਂ ਬਾਈ ਦੇ ਨਾਲ ਰੇਟ ਦੀ ਗੱਲ ਕਰਦੇ ਆਂਗੇ, ਉਸ ਤੋਂ ਬਾਅਦ ਤੁਹਾਨੂੰ ਤੋਰ ਕੇ ਦਿਖਾਵਾਂਗੇ। ਤੇ ਬਾਈ ਰੇਟ ਕਿੰਨਾ ਰੱਖਿਆ ਆਪਾਂ?
65,000 ਦੇ ਦੇਣਾ।
65,000।
65 ਦੀ।
ਬਾਕੀ ਮੌਕੇ ਤੇ ਮਾੜਾ ਮੋਟਾ ਹੋ ਜੂ ਹਨਾ?
ਆਹੋ, ਚਲੋ ਤਾਂ ਕਰਨਾ ਹੀ ਪੈਂਦਾ ਫਿਰ ਸਭ।
ਠੀਕ ਹੈ। ਤੇ ਇੱਕ ਵਾਰੀ ਇਹਦਾ ਗੇੜਾ ਦਵਾ ਦਿਓ। ਲਓ ਵੀ ਦੋਸਤੋ, ਤੁਰਦੀ ਤੋਂ ਇੱਕ ਵਾਰੀ ਤੁਸੀਂ ਇਹਦੀ ਜੱਜਮੈਂਟ ਕਰ ਲਿਓ, ਥੋੜ੍ਹਾ ਜਿਹਾ ਡਰਦੀ ਹੈਗੀ, ਓਪਰੇ ਬੰਦੇ ਦਾ ਹੋ ਜਾਂਦਾ ਕਈ ਵਾਰੀ। ਮੋੜ ਲਿਆ। ਕੱਦ ਕਾਠ ਜਿਵੇਂ ਛੋਟਾ ਹੁੰਦਾ ਨੀਲੀ ਰਾਵੀ ਦਾ ਦਰਮਿਆਨਾ, ਉੱਦਾਂ ਹੀ ਹੈਗੀ, ਮਧਰੀ ਗੋਡੀ ਦੇ ਵਿੱਚ ਹੈਗੀ। ਤੇ ਸਿੰਗਾਂ ਦੀ ਫੇਸ ਦੀ ਕੁਆਲਿਟੀ ਦੇਖ ਸਕਦੇ ਹੋ ਤੁਸੀਂ। ਤੇ ਸੰਭੀ ਵੀ ਚੰਗੀ ਹੈਗੀ, ਲਿੱਸੀ ਨਹੀਂ ਹੈਗੀ ਕਿਸੇ ਬਾਕਾਂ ਤੋਂ। ਤੇ ਥਣ ਲੇਵੇ ਦੀ ਵੀ ਸਾਫ਼ ਹੈਗੀ। ਤੇ ਬਾਕੀ ਤੁਸੀਂ ਆ ਕੇ ਆਪਦੀ ਫੁੱਲ ਤਸੱਲੀ ਕਰਕੇ ਤੇ ਫੇਰ ਤੁਸੀਂ ਮੱਝ ਨੂੰ ਖਰੀਦ ਸਕਦੇ ਹੋਗੇ। ਬਾਕੀ ਬੈਕ ਸਾਈਡ ਤੋਂ ਵੀ ਦੇਖ ਸਕਦੇ ਹੋ। ਤੇ ਉੱਦਾਂ ਠੰਡੀ ਸੀਲ ਆ, ਉੱਦਾਂ ਇਹਨੂੰ ਕੋਈ ਚੱਕਰ ਨਹੀਂ ਹੈਗਾ ਗਾ। ਤੇ ਦੋਸਤੋ, ਤੁਸੀਂ ਆਪਦੀ ਤਸੱਲੀ ਕਰਕੇ ਖਰੀਦ ਸਕਦੇ ਹੋ। ਡਿਟੇਲ ਤੁਹਾਨੂੰ ਆਪਾਂ ਸਾਰੀ ਲੈਤੀ ਆ। ਤੇ ਬਾਕੀ ਨੰਬਰ ਚੱਲੀ ਜਾਂਦਾ, ਕੰਟੈਕਟ ਕਰ ਲਿਓ। ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਕਰ ਲਿਓ ਫੋਲੋ। ਧੰਨਵਾਦ।